ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਾਜੀ ਮਹਿ ਸੂਈ ਵੀ ਤੇ ਇੱਕ ਤਾਜੀ ਵਹਿੜ ਸੂਈ ਵੀ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
7887775927 ਜੀ।
7887775927।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਮਹਿ ਦੇਖੀ ਨੇ, ਕਿਹੜਾ ਸੂਆ ਸੂਈ ਹੈ ਜੀ?
ਇਹ ਤੀਜੇ ਸੂਏ ਸੂਈ ਹੈ ਵੀਰੇ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਹੋ ਗਏ ਹੋਣਗੇ 4 ਘੰਟੇ ਲਗਭਗ, ਘੰਟਾ ਹੋ ਗਿਆ ਇਹਨੂੰ ਜੇਰ ਪਈ ਨੂੰ।
ਠੀਕ ਹੈ, ਜੇਰ ਜੁਰੇ ਦੀ ਓਕੇ ਆ?
ਜੇਰ ਕੰਪਲੀਟ ਹੈ ਜੀ।
ਸੋ ਆਹ ਦੇਖੋ, ਜੇਰ ਪ੍ਰੋਪਰ ਓਕੇ ਆ ਤੇ ਬੱਚਾ ਇਹਨੇ ਦੇਤਾ ਆਪਣੀ ਕੱਟੀ ਹਨਾ।
ਕੱਟੀ ਹੈ ਜੀ।
ਕਿੰਨਾ ਕੁ ਦੁੱਧ ਪਾ ਦੂ ਅੰਦਾਜ਼ਾ ਜਿਹਾ?
ਇਹਦੇ ਵੀਰੇ ਆਪਾਂ ਗਾਰੰਟੀਆਂ ਦੇਵਾਂਗੇ, 15 ਲੀਟਰ ਦੁੱਧ ਦੇਵਾਂ ਥਾਪ ਦੇ ਉੱਤੇ।
ਠੀਕ ਆ, ਵੀ ਕਹਿਣ ਦਾ ਆਪਾਂ 14 ਕਿਲੋ ਹਕੀਕਤ ਦੁੱਧ ਦਊਗੀ।
ਹਾਂਜੀ।
ਤੇ ਇਹਦਾ ਆਪਾਂ ਗੱਲ ਕਰੀਏ ਭਾਅ ਯਾਰ ਕੀ ਹੋਊ ਇਹਦਾ?
ਭਾਵ ਯਾਰ 1,25,000 ਰੁਪਏ ਜੀ। ਬਸ ਮਾਨਤਾ ਨਹੀਂ ਹੋਊ ਜੀ ਇਹ ਚੋਂ।
ਮਾਨਦਾਨ ਮਾੜਾ ਮੋਟਾ। ਠੀਕ ਹੈ, ਚੋਣ ਚਵਾ ਦੀ ਕਿਵੇਂ ਆ?
ਚਵਾ ਜਮਾ ਇੱਕ ਨੰਬਰ ਹੈ ਜੀ।
ਧੋਰੀ ਬਾਹਰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਤੇ ਵੀਰੇ ਇੱਕ ਸਿੰਗ ਦਾ ਪੋਪਲਾ ਲਿਆ ਵਾ ਹਨਾ।
ਲਿਆ ਵਾ ਜੀ।
ਠੀਕ ਹੈ, ਤੇ ਬਾਕੀ ਮੈਂ ਇਹਦਾ ਜੁਗਾੜ ਦੇਖੋ ਥੱਲੇ ਬਹੁਤ ਸੋਹਣੀ ਸਾਫ ਸੁਥਰੀ ਤੇ ਚੋਣ ਪਾਉਂਦੀ ਆ ਚੀਚੀ ਵਰਗਾ।
ਮੈਂ ਬਹੁਤ ਚੰਗਾ ਚਵਾ ਜੀ, ਅੰਤ ਹੀ ਨਹੀਂ ਕੋਈ।
ਠੀਕ ਹੈ, ਸੋ ਚੋਣ ਚਵਾ ਦੀ ਓਕੇ, ਲੈ ਚੱਲ ਬੱਚੇ ਕੋਲ ਨੂੰ ਲੈ ਚੱਲ। ਤੇ ਟੇਲ ਮੈਂ ਲਗਭਗ ਜੈਡ ਬਲੈਕ ਹੀ ਹੈ ਇਹਦੀ। ਸਿੰਗ ਮੂੰਹ ਮੱਥਾ ਸੋਹਣਾ ਤੁਸੀਂ ਦੇਖ ਸਕਦੇ ਹੋ। 1,25,000 ਰੁਪਏ ਕੀਮਤ ਆ ਤੇ ਲੇਵਾ ਜਮਾ ਸੂ ਤੱਕ ਠੋਕੀ ਫਿਰਦੀ ਆ। ਸੋ ਵੀਰੋ ਚਵਾਈ ਦੇਖੋ, ਧਾਰਾ ਧੂਰਾ ਕਿਆ ਬਾਤ ਹੈ, ਇੱਕ ਨੰਬਰ ਆ ਜਮਾ, ਕੋਈ ਭੂਰ ਸਰਲਾ ਨਹੀਂ। ਤੇ ਵੀਰੇ ਚਵਾਈ ਦੀ ਨਰਮ ਆ ਜਮਾ।
ਵੀਰੇ ਜਮਾ ਪੂੰਡੇ ਵਰਗੀ ਚਵਾਈ ਆ, ਇੰਚੀ ਇੰਚੀ ਦਾ ਚੋਣ ਲੱਗਿਆ ਤੇਰੇ ਸਾਹਮਣੇ।
ਠੀਕ ਹੈ, ਮੂੰਹ ਰਸਨਾ ਮਾਰਦੀ ਧਾਰਾ। ਸੋ ਵੀਰੇ ਚੋਣ ਦੇਖੋ ਕਿਆ ਬਾਤ ਆ, ਪੂਰਾ ਸਾਫ ਸੁਥਰਾ ਸੋਹਣਾ ਮੋਟਾ ਮੋਟਾ ਚੋਣ ਆ ਜਮਾ, ਕੋਈ ਭੂਰ ਸਰਲਾ ਨਹੀਂ। ਸੋ ਦੇਖੋ ਜਮਾ ਕਿਆ ਬਾਤ ਆ, ਚੋਣ ਚਵਾ ਦੀ ਇੱਕ ਨੰਬਰ ਆ ਤੇ 1,25,000 ਰੁਪਏ ਮੁੱਲ ਹੈ, ਚ ਮਾਨਤਾਨ ਆਪਾਂ ਕਰਾਂਗੇ ਮੌਕੇ ਤੇ।
ਬਸ ਮਾਨਤਾ ਨਹੀਂ ਹੋਊ ਇਹਦੇ ਚੋਂ।
ਠੀਕ ਆ ਬਾ, ਠੀਕ ਆ, ਓਕੇ ਜਮਾ।
ਹਾਂਜੀ ਹਾਂਜੀ।
ਸੋ ਵੀਰੇ ਪਸਮਾ ਮਾੜੀ ਹਾਕੇ ਉਹਨੂੰ ਕਰਦੀ ਕਰ। ਸੋ ਬੱਚਾ ਮਗਰ ਆ ਗਈ ਕੱਟੀ, ਜੇਰ ਇਹਦੀ ਆ ਪਈ ਆ, ਸਾਰੀ ਪਾ ਕੇ ਦਿਖਾਤੀ ਜੇਰ।
ਮੂਹਰੇ ਬੰਦੇ ਬੱਚਾ
ਤੇ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਕਿਸੇ ਪਾਸੇ ਝੋਟੀ ਹੱਥ ਧਰਾਣੀ, ਸਾਫ ਸੁਥਰੇ ਲੇਵੇ ਦੀ, ਸੂਈ ਸਵਾਈ ਤੇ ਦੁੱਧ ਦਾ ਅੰਦਾਜ਼ਾ 14 ਕਿਲੋ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ ਹਨਾ।
ਹਟ ਪੁੱਤ। ਮੈਂ ਕਿਹਾ ਬਾਈ ਤਸੱਲੀ ਨਾਲ ਦੇਵਾਂਗੇ, 15 ਲੀਟਰ ਹੀ ਸਾਫ਼ ਤੇ ਦੇਵਾਂਗੇ ਮੈਂ ਜਮਾ।
ਅੱਗੇ ਦੂਜੇ ਨੰਬਰ ਤੇ ਬੈੜ ਆਪਾਂ ਤਾਜੀ ਦੇਖਿਆ ਸੂਈ ਵੀ ਜਿਹੜੀ।
ਬੈਠ ਥੱਲੇ 22 ਲੀਟਰ ਦੁੱਧ ਬਾਈ ਹੁਣ ਤਿਆਰ ਆ।
ਠੀਕ ਹੈ, ਕਦੋਂ ਕੁ ਸੂਈ ਹੈ ਇਹ?
ਇਹਨੂੰ ਸੂਈ ਨਾਲ ਚੌਥਾ ਦਿਨ ਆ ਜੀ।
ਬੱਚਾ ਆ ਗਿਆ ਮਗਰ ਬੱਚਾ ਹਨਾ।
ਬੱਚਾ ਜੀ।
ਤੇ ਜੇਰ ਜੁਰੇ ਦੀ ਓਕੇ ਜਮਾ।
ਓਕੇ ਜਮਾ ਨਾਨਾ ਜੀ ਆਪਣੇ ਕੋਲ ਹੁਣ 22 ਲੀਟਰ ਤਿਆਰ ਆ ਵੀਰੇ ਥੱਲੇ, ਜਮਾ ਮਣਿਆ ਕੇ ਦੇਵਾਂਗੇ ਜੀ।
ਕਿੰਨਾ ਦੁੱਧ ਹਾਜ਼ਰ ਆ ਹੁਣ? ਦੋ ਟਾਈਮ ਚਵਾ ਸਕਦੇ ਆ। ਇਹਦਾ ਰੇਟ ਬਾਜ਼ਾਰ ਕੀ ਰਹੂਗਾ?
ਰੇਟ ਬਾਜ਼ਾਰ 1.5 ਆ ਜੀ ਇਹਦਾ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜਾਊਗਾ। ਦੁੱਧ ਅੰਦਾਜ਼ਾ ਕਿੰਨਾ ਕੁ ਦੇ ਦੂਗੀ ਇਹ?
ਦੁੱਧ 30 ਲੀਟਰ ਦੀ ਆਪਾਂ ਥਾਪ ਤੇ ਦੇਵਾਂਗੇ ਜੀ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ ਤੇ ਥੱਲੇ ਨਾੜਾ ਦੇਖ ਸਕਦੇ ਜਮਾ ਭਾਰਤ ਦਾ ਨਕਸ਼ਾ ਹੀ ਬਣਿਆ ਪਿਆ ਥੱਲੇ। ਸੋ ਆਹ ਦੇਖ ਸਕਦੇ ਹੋ, ਥਣ ਲੇਵੇ ਦੀ ਸੋਹਣੀ ਓਕੇ ਆ, ਸਾਫ ਸੁਥਰੀ ਰਾਜੀ। ਸੋ ਵੀਰੋ ਕੱਦ ਕਾਠ ਵਗੈਰਾ ਬੈਠ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਇੱਕ ਪਾਸੇ ਨਹੀਂ ਦੋਨੇ ਪਾਸੇ ਨਾੜਾਂ ਨਾਲ ਗੁੱਦੀ ਪਈ ਆ। 28-30 ਕਿਲੋ ਦੁੱਧ ਤੋਂ ਮਰਦੀ ਨਹੀਂ। 1,05,000 ਦੀ ਵੀਰ ਕਹਿੰਦਾ ਦੇ ਦਾਂਗੇ, ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਤੇ ਚਵਾਈ ਜਮਾ ਥਣ ਹਾਥੀ ਚੋਈ ਬਾਹ ਮੋੜ ਲਿਆ ਵੀਰੇ, ਮੋੜ ਲਿਆ।
ਕੱਦ ਕਾਠ ਚੰਗਾ ਸੋਹਣਾ, ਰਾਜੀ ਸਾਫ ਸੁਥਰੀ, ਸਮੀ ਬੜੀ ਬਹੁਤ ਆ। ਤੇ ਵੀਰੇ ਤੀਜੇ ਨੰਬਰ ਤੇ ਆਪਾਂ ਗੱਭਣ ਵੱਛੀ ਦੇਖੀ ਨੇ, ਕਿਹੜਾ ਸੂਆ ਸੂੰਦੀ ਆ?
ਇਹ ਪਲੂਣ ਹੈ ਵੀਰੇ, ਖੀਰੀ ਹੈ।
ਪਲੂਣ ਪਹਿਲਾ ਸੂਆ।
ਹਾਂਜੀ।
ਤੇ ਦੰਦੋ ਹੋ ਦੀ ਜਾਊਗੀ?
ਹਾਂ, ਖੀਰੀ ਹੈ ਵੀਰੇ ਜਮਨਾ, ਘਰ ਦੀ ਵਹਿੜ ਆ।
ਅੱਛਾ, ਖੀਰੀ ਜਾਵਾਂ, ਠੀਕ ਹੈ।
ਹਾਂ, ਇਹ ਦਿਨ 10 ਬਾਕੀ ਹੈ ਜੀ।
ਕੈ ਦਿਨ ਲੈਂਦੀ ਆ ਇਹ? 10-12 ਦਿਨ ਸੂਣ ਚ ਬਾਕੀ।
ਹਾਂਜੀ।
ਅੰਦਾਜ਼ਾ ਇਹ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਅੰਦਾਜ਼ਾ ਵੀਰੇ ਇਹ ਮਾਂ ਦੇ ਹਿਸਾਬ ਨਾਲ 18 ਲੀਟਰ ਨੂੰ ਦੇਣਾ ਚਾਹੀਦਾ ਪਲੂਣ ਨੂੰ ਵਹਿੜ ਨੂੰ।
ਠੀਕ ਹੈ ਵੀ 18-19 ਕਿਲੋ ਦੁੱਧ ਵਾਲੀ ਵੱਛੀ ਹੈਗੀ ਆ ਜਮਾਂ।
ਹਾਂਜੀ ਹਾਂਜੀ।
ਤੇ ਰੇਟ ਬਾਜ਼ਾਰ ਇਹਦਾ ਕੀ ਰੱਖਿਆ ਆਪਾਂ?
ਰੇਟ ਵੀਰੇ 85,000 ਹੈ ਜੀ।
ਗੁੰਜਾਇਸ਼ ਹੋ ਜਾਊਗੀ?
ਹਾਂ, ਹੋ ਜਾਊਗਾ ਜੀ ਮੰਨ।
ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ, ਦੰਦੋ ਖੀਰੀ ਬਿਲਕੁਲ ਪਲੂਣ ਵੱਛੀ ਸੂੰਦੀ ਪਈ ਆ। 17-18 ਕਿਲੋ ਦੁੱਧ ਤੋਂ ਘੱਟ ਵਾਲੀ ਹੈ ਨਹੀਂ ਕਿ, ਰਾਜੀ ਸਮੀ ਬੜੀ ਬਹੁਤ ਆ। ਮਾਨਤਾਨ ਵਿੱਚੋਂ ਵੀਰ ਕਹਿੰਦਾ ਕਰ ਦਾਂਗੇ। ਦੰਦੋ ਬਿਲਕੁਲ ਖੀਰੀ ਆ, ਪਲੂਣ ਪਹਿਲਾ ਸੂਆ, ਲਗਭਗ ਹਫ਼ਤਾ ਤੱਕ ਲੈਂਦੀ ਪਈ ਆ ਸੂਣ ਚ, ਹਨਾ?
ਹਫ਼ਤਾ 10 ਦਿਨ ਬਾਕੀ ਹੈ ਜੀ।
ਬਾ ਮੋੜ ਲਿਆ ਪ੍ਰਧਾਨ, ਮੋੜ ਲਿਆ। ਸੋ ਵੀਰੋ ਤਿੰਨ ਨਗ ਆਪਾਂ ਦਿਖਾ ਦੇ, ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।